ਸੈਂਟਰ ਤੇ ਲੱਗੋ, ਨਾਲੇ ਉਧਰ, ਨਾਲੇ ਉਧਰ, ਦੋਨੇ ਪਾਸੇ ਹੀ। ਵਾਹਿਗੁਰੂ, ਵਾਹਿਗੁਰੂ, ਸਤਿਨਾਮ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਅੰਦਰ ਹੀ ਘੁੰਮ ਜੂਗੀ, ਮੈਂ ਤਾਂ ਕਹਿੰਦਾ।
ਠੰਡੇ ਹੁੰਦੇ ਸੀਗੇ, ਜਿਵੇਂ ਹੁਣ ਆਪਾਂ ਪਾਉਂਦੇ ਆ, ਤੌਰ ਤਰੀਕੇ ਚੇਂਜ ਹੋ ਗਏ ਆ, ਪਰ ਜਿਹੜਾ ਮਾਹੌਲ ਇਹ ਘਰਾਂ 'ਚ ਸੀਗਾ, ਉਹ ਨਵਾਂ ਘਰਾਂ 'ਚ ਜਾਣੀ ਸਿਸਟਮ ਚੇਂਜ ਹੋ ਗਿਆ ਕਿ ਓਨਾ ਜਾਣੀ ਸਵਾਦ ਨਹੀਂ ਆਉਂਦਾ ਰਹਿਣ ਦਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਫਿਰ। ਤੇ ਲੱਗੇ ਸੀ ਆਪਣਾ ਪੁਰਾਣਾ ਘਰ ਢਾਉਣ ਤੇ ਇਹਦੀ ਵਾਰੀ ਆ ਗਈ। ਐਕਸਪਾਇਰ ਹੋ ਗਿਆ ਇੱਕ ਤਰ੍ਹਾਂ ਇਹ, ਬਾਲੇ ਦੋ ਵਾਰੀ ਇਹਦੇ ਚੇਂਜ ਕਰਤੇ ਸੀ ਆਪਾਂ। ਤੇ ਬਾਕੀ ਕਰਦੇ ਹਾਂ ਸਮਾਨ ਦੀ ਅਦਲਾ ਬਦਲੀ, ਇੱਧਰੋਂ ਕੱਢਣਾ ਕੇਰਾਂ ਹੁਣ ਸਾਰਾ ਸਮਾਨ ਤੇ ਇੱਥੇ ਬਣਨਾ ਹੁਣ ਨਵਾਂ ਸਿਸਟਮ। ਤੇ ਨਕਸ਼ਾ ਹੋ ਗਿਆ ਤਿਆਰ ਤੇ ਸਮਾਨ ਖੋਲ੍ਹ ਖਲਈਆ ਕਰਕੇ ਲਿਆਣਾ ਉੱਧਰ। ਉੱਤੇ ਪੱਟਿਆ ਗਿਆ ਫਰਸ਼?
ਹਾਂ ਜੀ, ਉੱਤੇ ਹੀ ਪੱਟਿਆ ਗਿਆ, ਹਾਂ, ਪੱਟਤਾ। ਵਾਹਿਗੁਰੂ, ਸਤਿਨਾਮ। ਲੈ ਆ ਪੁੱਤ, ਚਾਹ ਪੀਏ ਨਾ। ਆਹ ਨਾਲ ਵੀ ਐਸੇ ਪਾ ਦੇ ਹੈਗਾ।
ਹਾਂ, ਕੋਈ ਨਾ, ਇਕੱਠੇ ਕਰ ਦੋ ਸਾਰੇ।
ਚਾਹ ਪੀ ਲਓ ਪੁੱਤ ਜੀ।
ਉਹਨਾਂ ਮੈਂ ਪੱਠੇ ਲੈ ਕੇ ਤੇ ਉਦੋਂ ਬਾਅਦ ਸਮਾਨ ਫਿਰ ਕਰਦੇ ਆ ਚੱਕਣਾ ਸ਼ੁਰੂ ਹੋ।
ਆ ਬੜੂ ਇਹ ਮੈਂ ਦੇਖੀ ਕਰਦਾ, ਉਹ ਥੱਲੇ ਹੌਲੀ ਹੌਲੀ ਖਿੱਚ ਖਰਾਬ ਹੈ।
ਪਤਾ ਨਹੀਂ ਯਾਰ, ਉਹ ਕਹਿੰਦੇ ਸੀ ਕਿ ਮੈਂ ਕਰ ਦਿੰਦਾ ਲਿਆ।
ਸਮਾਨ ਨਿਕਲੂਗਾ, ਫਿਰ ਇੱਧਰੋਂ ਜਾ ਕੇ ਨਾਲ ਹੀ ਉੱਧਰ ਫਿੱਟ ਕਰ ਦਾਂਗੇ। ਠੀਕ ਹੈ ਜੀ। ਜਿਵੇਂ ਜਿਵੇਂ ਕੱਢਣਾ ਹੋਵੇ, ਉਹ ਆਪਾਂ ਫਿੱਟ ਕਰ ਦਾਂਗੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਂ ਜੀ, 2 ਮਿੰਟ, 2 ਮਿੰਟ। ਸ਼ਾਬਾਸ਼। ਸ਼ਾਬਾਸ਼। ਹੋਰ ਚੱਕ ਲੈ ਮਾਰ ਦਿਆ। ਇਧਰੋਂ ਬਾਹਰ ਚੱਕ ਲੈ, ਮਾਰੇ ਹੱਥ ਲਾ ਮਾਰੇ ਕੰਮ ਕਰੋ। ਥੋੜੀ ਕੀ ਕਰੋ, ਥੋੜੀ। ਬੰਦਾ ਬੰਦ ਹੋ ਜਾਏ।
ਦੋ ਜਣੇ, ਦੋ ਜਣੇ ਹੋ ਜਾਓ ਨਾ ਪਰੇ ਨੂੰ। ਕੋਈ ਮਾਰੇ, ਦੋ ਜਣੇ ਹੋ ਜਾਓ। ਸਿੱਧਾ ਹੱਥ ਨਾ ਟਿਕਾ ਕੇ ਪਾਇਓ।
ਚਲੋ ਪੁੱਤ।
ਹੌਲੀ ਹੌਲੀ ਧਿਆਨ ਨਾਲ।
ਚਲੋ, ਵਾਹਿਗੁਰੂ ਦਾ ਸਤਿਨਾਮ। ਹੌਲੀ ਹੌਲੀ ਪੁੱਤ।
ਰਾਮ ਰਾਮ ਰਾਮ।
ਥੱਲੇ ਰੱਖ ਲਓ, ਨਹੀਂ ਤਾਂ
ਹੌਲੀ ਹੌਲੀ ਰੱਖ ਲਓ, ਇੱਕ ਮਿੰਟ ਸਾਨੂੰ ਰੱਖਣ ਦਿਓ ਪਹਿਲਾਂ।
ਹੱਥ ਬਚਾ ਕੇ ਥੱਲੇ।
80 80 ਭਾਰ ਕੇ ਲਾਉਣਾ ਇਹਦੇ ਚ। ਆਹੋ, ਇੰਨਾ ਕੀ ਬੰਦਾ ਬੜਾ ਨਹੀਂ ਹੈਗਾ।
ਇੱਧਰ ਹੈ ਨਹੀਂ ਲੱਗਿਆ ਇੱਧਰ ਹੈ ਨਹੀਂ।
ਤੇ ਚਾਰ ਇੱਟਾਂ ਰੱਖ ਕੇ ਉੱਧਰ ਰੱਖ ਦੇ, ਕਿੱਥੇ ਰੱਖਣੀਆਂ?
ਉਹ ਨੇੜੇ ਕਰ ਲੈਣ, ਕੋਈ ਨਾ ਉੱਥੇ।
ਉੱਥੇ ਟਿਕਾ ਲੈ ਕਰਾਂਗੇ, ਕੋਈ ਗੱਲ ਨਹੀਂ। 2 ਘੰਟੇ ਵੱਧ ਲੱਗ ਜਾਣ, ਤੇਜ਼ੀ ਨਾਲ ਕਰੇ ਥੋੜਾ।
ਜਿਹੜਾ
ਮੂਹਰੋਂ ਲੋਟ ਨਹੀਂ ਤੁਰਿਆ ਨਹੀਂ ਫਿਰ ਮੂਹਰੇ ਆਮੇ ਆ ਉੱਥੋਂ ਗੇਟ।
ਉਹ ਦੇਖੋ ਫਿਰ ਪੁੱਤ, ਆਏ ਪਾਓ, ਆਏ ਹੱਥ ਪਾਓ, ਆਏ ਹੁੱਕਾਂ ਨੂੰ ਪਾਓ।
ਉਹ ਡਿੱਗੋਗੇ ਨਹੀਂ।
ਹਾਂ, ਦੋਨੇ ਹੁੱਕ ਪਾਓ। ਚੱਕੋ। ਚੱਲ ਉੱਧਰ ਪਾਸੇ ਵੀਰੂ, ਇੱਧਰ ਪੁੱਤ, ਇੱਧਰ ਪਹਿਲੀ ਸਾਈਡ ਪੁੱਤ, ਇੱਥੇ। ਹਾਂ, ਚੱਕੋ। ਪਿੱਛੋਂ ਮਾੜਾ ਜਿਹਾ। ਇਹ ਲੈ ਪਾਓ ਹੱਥ ਚ ਸੋ ਕੇ। ਚਲੋ ਓਏ। ਪੂਰਾ ਤਾਂ ਰੱਖ ਪੁੱਤ। ਆ ਚਾਹ ਤੂੰ
ਹੌਲੀ ਹੌਲੀ।
ਕੋਈ ਇੱਕ ਜਣਾ ਕਿਹੜੀ ਇੱਥੇ ਮੂਹਰੇ ਹੋ ਜਾ ਪੁੱਤ।
ਸਿੱਧੇ ਹੋ, ਸਿੱਧੇ ਪਰੇ ਨੂੰ, ਪਰੇ ਨੂੰ, ਪਰੇ ਨੂੰ, ਪਰੇ ਨੂੰ, ਮੁੜ ਮੁੜ।
ਪਹਿਲਾਂ ਸਿੱਧੀ ਕਰ ਲਿਓ ਪੂਰੀ।
ਚਲੋ ਜੀ, ਵਾਹਿਗੁਰੂ।
ਕੁੰਡਾ ਇਹਦਾ ਘੁੰਮੂਗਾ, ਪਹਿਲੇ ਘੁਮਾ ਲਿਓ ਕਿੱਧਰ ਨੂੰ।
ਕਿੱਧਰ ਨੂੰ?
ਇਹਨੂੰ ਪਰਲੀ ਨਾਲ ਲਾ ਲਓ ਨਾ ਉਹਦਾ। ਲੋਹੇ ਵਾਲੀ ਨਾਲ ਲਾ ਲਓ ਇਹਨੂੰ ਉੱਧਰ।
ਆ ਘੁੰਮ ਲਓ, ਘੁੰਮ ਲਓ।
ਓਏ ਇੱਥੇ ਰੱਖ ਲਓ, ਇੱਥੇ ਰੱਖ ਲਓ, ਰੱਖ ਲਓ, ਰੱਖ ਲਓ। ਰੱਖ ਲਓ ਪਹਿਲੇ, ਨਾਲੇ ਇੱਟ ਲਾ ਲਓ ਥੱਲੇ। ਚੱਲ ਐਂ ਚੱਕ ਕੇ, ਐਂ ਤਾਂ ਪਈ ਆ ਦੇ।
ਵਾਹਿਗੁਰੂ, ਹੌਲੀ। ਲੈ ਉਲਟਾ ਚੱਕ ਪੁੱਤ, ਜਾ।
ਇੱਕ ਦੂਜੇ ਰੱਖਣੀ ਆ।
ਆ ਚੱਕ ਲੈ, ਮਾਲ ਕੰਮ ਕਰਾ ਦੇ। ਥੋੜੀ ਚੱਕ ਲੈ।
ਬਸ। ਇਹਨੂੰ ਇੱਧਰ, ਇੱਧਰ ਉੱਧਰ ਆ, ਇੱਥੇ ਲਾ ਦੇ। ਇੱਧਰ ਫੇਰ ਆਪਾਂ ਲਾਉਣਾ।
ਬੰਦੇ ਨੇ ਪੇਟੀਆਂ ਚੱਕਤੀਆਂ ਇਦਾਂ ਹੀ, ਖਾਲੀ ਕਰਨ ਦੀ ਲੋੜ ਨਹੀਂ ਪਈ, ਬੰਦੇ ਵੱਧ ਆ। ਦੇਖੀ ਘੜੀਸਿਓ ਨਾ, ਘੜੀਸਿਓ, ਨਾਲੇ ਪੈਰ ਆ ਜਾਣਾ ਤੁਹਾਡਾ, ਐਂ ਧੱਕਾ ਨਾ ਮਾਰਿਓ ਪਿੱਛੋਂ। ਤੇ ਬੰਦੇ ਵੱਧ ਨਾ ਫਿਰ ਚੱਲ ਜਾਂਦਾ ਕੰਮ, ਨਹੀਂ ਕੰਮ ਕਾਫੀ ਵਧਣਾ ਸੀਗਾ। ਸਮਾਨ ਸਮੂਨ ਜਿਹਾ ਕੱਢੋ ਕਰੋ, ਤੇ ਇਹੀ ਕੰਮ ਵੱਡਾ ਸੀ ਸਮਾਨ ਚੱਕਣ ਵਾਲਾ। ਤੇ ਬਾਕੀ ਛੱਤ ਇਹਦੀ ਦੋ ਵਾਰੀ ਆਪਾਂ ਜਾਣੀ ਬਾਲੇ ਚੇਂਜ ਕਰਤੇ ਸੀ, ਦੂਜੀ ਵਾਰੀ ਰੰਗ ਰਹਿ ਗਿਆ ਕਰਨ ਵਾਲਾ। ਤੇ ਹੁਣ ਇਹਦੀ ਬਾਰੀ ਜਾਣੀ ਟਾਈਮ ਐਕਸਪਾਇਰ ਹੋ ਗਿਆ। ਚਲੋ ਵੈਸੇ ਘਰ ਉਹਦਾ ਪੂਰਾ ਗੁੱਡ ਸੀ, ਪਰ ਨੀਵਾਂ ਸੀ ਹੁਣ ਜਿਵੇਂ ਇੱਕ ਤਾਂ ਹੋ ਗਿਆ ਰਾਹ ਨਾਲੋਂ। ਤੇ ਬਾਕੀ ਚਲੋ ਟਾਈਮ ਦੇ ਹਿਸਾਬ ਨਾਲ ਠੀਕ ਆ, ਚੇਂਜ ਹੋ ਜਾਣਾ ਚਾਹੀਦਾ ਜਿਹੜਾ ਕੁਛ ਵੀ ਆ, ਤੇ ਸਮੇਂ ਦੇ ਹਿਸਾਬ ਨਾਲ ਚੱਲਦੇ ਰਹਿਣਾ ਇਦਾਂ ਹੀ।
ਚੱਲ ਆ ਪਾ ਦੇ। ਕਾਸ਼ ਤੂੰ ਵੀ ਆ ਜਾ ਪੁੱਤ ਮਗਰ। ਪਰ ਇੱਥੇ ਰੱਖ, ਮੂਹਰੇ ਮਾਰੀ ਆ। ਲੈ ਪਾ ਦੇ, ਹੋਰ ਲੈ ਕਹਿੰਦਾ ਸਾਨੂੰ ਚੱਕ ਲਓ। ਚੱਕੋ, ਮਾੜੇ ਮਾਰ ਵੀ ਚੱਕ, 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 ਘੁੰਮ ਕੇ ਤੋਲੇ ਪਾ ਲਓ ਜਾਂ ਹੋਕਾ ਨੂੰ ਹੋਕਾ। ਥੱਲੇ ਰੱਖੋ ਬਈ। ਰੱਖ ਲਓ, ਥੱਲੇ ਰੱਖ ਓਏ। ਕੀ ਗੱਲ?
ਇੱਧਰ ਜ਼ਿਆਦਾ ਭਾਰਾ।
ਤੂੰ ਪਰੇ ਹੋ, ਤੂੰ ਪਰੇ ਹੋ, ਇੱਥੇ ਲੱਗ ਮੈਂ ਚੱਕਦਾ ਨਾਲ ਦੇ ਲੈ।
ਉਧਰ ਲੱਗ ਜਾਓ ਦੋ ਵਾਰ। ਮੂੰਹ ਉਧਰ ਨੂੰ ਜਾ ਕੇ ਚੱਕ ਹੋਣਾ ਅਸਲੀ ਤਾਂ।
ਤਿੰਨ ਜਣੇ ਮਰ ਲਓ।
ਦੋ ਮਗਰ ਇੱਕ ਆ ਸਾਈਡ ਤੇ ਬਾਹਰ ਸਾਈਡ ਤੋਂ ਸਾਰਿਆਂ ਨੂੰ ਵੰਡ ਮਾਰਿਆ।
ਇੱਕ ਮਿੰਟ ਪਹਿਲਾਂ ਉਧਰ ਚੁਕਾਓ।
ਹਾਂ, ਇੱਧਰ
ਪਹਿਲਾਂ ਇਹਨੂੰ ਅੱਗੇ ਨਾ ਚੁਕਾ ਕੇ ਨਾ ਪਿੱਠ ਤੇ ਰੱਖੋ।
ਹਾਂਜੀ, ਹਾਂਜੀ, ਚੱਕੋ।
ਚੱਕੋ ਦੋ ਜਣੇ ਉਧਰ।
ਵਾਹਿਗੁਰੂ, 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 ਲੈ ਪਾਲਾ। ਸ਼ਾਬਾਸ਼।
ਉਧਰ ਪਿੱਛੇ ਹੋ ਗਿਆ।
ਚਲੋ, ਵਾਹਿਗੁਰੂ। ਚਲੋ, ਚਲੋ, ਚਲੀਏ ਨਾ। ਹੋਰ ਵੀ ਕੋਈ ਜਾਂਦਾ ਯਾਰ। ਵਾਹਿਗੁਰੂ, ਸਤਨਾਮ।
ਸਿੱਧੇ ਹੋ ਜਾਓ, ਸਿੱਧਾ, ਸਿੱਧੇ।
ਸਿੱਧੇ ਹੋ ਜਾਓ ਪੁੱਤ। ਆਹੀ ਕੰਮ ਵੱਡਾ ਸੀ ਆਪਣਾ, ਇਹ ਹੋ ਗਿਆ, ਸਾਰਾ ਹੀ ਹੋ ਗਿਆ। ਆ ਇੱਧਰ ਪਾਸੇ ਆ, ਕਿਹੜਾ ਇੱਧਰ? ਚੱਲ, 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 ਚੱਲ। ਆ ਇੱਧਰ ਕਾਸ਼। ਓਏ, ਹਾਂ। ਮਗਰ ਸੈਂਟਰ ਤੇ ਲੱਗੋ, ਨਾਲੇ ਉੱਧਰ, ਨਾਲੇ ਉੱਧਰ, ਦੋਨੇ ਪਾਸੇ ਸਾਰੇ ਵਾਹਿਗੁਰੂ, ਵਾਹਿਗੁਰੂ, ਸਤਨਾਮ।
ਸੈਂਟਰ ਹੀ ਆ, ਸੈਂਟਰ ਹੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਅੰਦਰ ਹੀ ਘੁੰਮ ਜੂਗੀ, ਮੈਂ ਤਾਂ ਕਹਿੰਦਾ ਨਾ।
ਹਾਂ ਜੀ, ਅੰਦਰ ਹੀ ਘੁੰਮ ਜਾਂਦੇ।
ਆ ਹੁਣ ਲੈ ਚਲੋ ਆਈ। ਦੇਖੀ, ਦੇਖੀ ਧਿਆਨ ਨਾਲ। ਬੰਦੇ ਲੈ ਜਾਂਦੇ ਰਾਹ ਨੂੰ। ਆਇਆ, ਭੱਜ ਗਿਆ, ਭੱਜ ਕੇ।
ਚੱਲ, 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 ਸਰਨਾ ਨਹੀਂ, ਡਰਨਾ ਸਰਨਾ ਹਾਂ, ਹੋ ਜਾਂਦਾ।
ਨਹੀਂ। ਮੈਂ ਨਹੀਂ ਤੇਰਾ ਛੱਡਦਾ।
ਬਾਹਰ ਨਹੀਂ ਆਈ ਨਾ ਮੇਰੇ ਮਗਰ ਮਗਰ ਤੁਰਿਆ। ਇੱਧਰ ਆ ਜਾ, ਮੁੰਡੇ, ਮੁੰਡੇ ਕਿੱਧਰ ਆ?
ਕਿਹੜੀ ਹੋਣੀ ਉੱਧਰ?
ਘੁਮਾ
ਲੈ, ਘੁਮਾ ਓਏ। ਆ ਤੁਸੀਂ ਘੁੰਮ ਜਾਓ, ਹਾਂ, ਘੁੰਮ ਜਾਓ। ਆਓ, ਘੁੰਮ ਜਾਓ, ਘੁੰਮ ਜਾਓ।
ਵਾਹਿਗੁਰੂ, ਵਾਹਿਗੁਰੂ, ਹਾਂਜੀ।
ਹੌਲੀ, ਹੌਲੀ। ਚੱਲ ਰੱਖੋ।
ਹੌਲੀ, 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 ਹੌਲੀ।
ਓਏ, ਹੱਥ ਆ ਗਿਆ, ਚੱਕੀਂ ਓਏ।
ਚੱਕ। ਤੇਰਾ ਗਿਆ ਸੀ, ਮੈਂ ਕਿਹਾ ਮੂਹਰੇ ਆ ਗਿਆ।
ਯਾਰ, ਮੇਰੀ ਉਹ ਤਾਂ ਹੀ ਮੈਂ ਧਿਆਨ ਨਾਲ ਟਿਕਾ
ਓਏ, ਇੱਧਰੋਂ ਉਹ ਆ। ਕੋਈ ਨਾਲ ਲਾ ਦੇ, ਚੱਕੋ ਨਾਲ।
ਉੱਚਾ ਥਾਂ ਮੈਂ ਇੱਧਰੋਂ।
ਲੈ ਫੜ ਕੇ। ਲੈ, ਬਾਹਰ ਨਹੀਂ ਬਸ ਪਤਾ ਕਰ। ਹੌਲੀ ਜਿਹੀ ਟਿਕਾ ਲਾ ਲਓ।
ਹੋਰ ਪਿੱਛੇ ਕਰ ਲੈ ਮਾੜੀ ਜਿਹੀ, ਉਹ ਫਿਰ ਇੱਧਰ ਰਾਹ ਤੋਂ ਪਿੱਛੇ।
ਹਾਂ, ਚਲੋ ਜੀ।
ਆ ਥਾਂ ਵਿਹਲਾ ਕਰ ਲੈ, ਕੋਈ ਨਾ ਭੋਲਾ।
ਹੋਰ ਕੰਮ ਬਾਹਲਾ ਚੱਕ
2 ਫੁੱਟ ਇੱਧਰ ਪਿੱਛੇ ਹੋ ਜਾਊਗਾ। ਹਾਂ, ਫਿਰ ਇੱਧਰੋਂ ਨਾਲ ਹੀ ਲੱਗ ਜੂਗਾ।
ਹਾਂ, ਪੁੱਤ ਹਿੱਸਾ ਕਰ ਲਿਆ। ਤੇਰੇ ਪੈਰ ਆ, ਇੱਥੇ ਪੈਰ ਆ ਜਾਂਦੇ। ਲੈ, ਲੈ, ਹੋਰ ਕਰੋ, ਮਾੜੀ ਘੁਮਾ ਲਓ, ਬੰਦਾ।
ਪੈਰ ਉੱਚੇ ਆ, ਪਰੇ ਵਿਚਾਲੇ। ਦੇਖੀਂ, ਧੱਕਾ ਨਾ ਕਰੋ। ਪੱਟਿਆ ਜਾਊਗਾ ਤਾਂ।
ਉਹ ਤੱਕੜੀ ਕੱਢ ਲਈ।
ਤੱਕੜੀ ਇੱਧਰ ਆ ਦੇ। ਕੀਟੋ। ਮਾੜਾ ਜਿਹਾ ਬੈੱਡ ਖਿੱਚ ਲੈ ਇੱਧਰ ਨੂੰ। ਦੇਖੀਂ ਖਿਚਾਈਂ ਨਾਲ ਮਾੜਾ ਜਿਹਾ, ਭਾਰਾ ਵਾ ਵਿੱਚ।
ਵਾਹਿਗੁਰੂ। ਹੌਲੀ ਜਿਹੀ ਖਿੱਚੋ ਪੁੱਤ।
ਚੱਲ।
ਇੱਕ ਨਾ ਇੱਥੇ।
ਹੋਊਗਾ ਕੋਈ ਨਾ, ਹੈਗਾ ਵਾ, ਤਾਂ ਹੀ ਤਾਂ ਮੈਂ ਕਿਹਾ ਢੋਅ ਬਾਹਰ ਕੱਢ ਲਓ, ਫਿਰ ਇੱਧਰ ਜਗ੍ਹਾ ਬਣ ਜੂਗੀ। ਇੱਧਰ ਨੂੰ ਬੈੱਡ ਖਿੱਚ ਹੋਰ ਇੱਧਰ ਨੂੰ।
ਨਹੀਂ ਮਿਸਤਰੀ, ਇੱਧਰ ਗੱਲ ਸੁਣ। ਆ ਨਾ ਇੱਧਰ ਬੈਠ, ਇੱਧਰ ਤੇਰੇ ਕੋਲੇ ਜਾ ਵੜਨੀ ਆ ਬਾਂਹ ਤੇਰੀ ਸਾਈਡ ਤੋਂ। ਇੱਧਰ ਖਿੱਚ ਲਓ ਹੋਰ, ਥੋੜ੍ਹਾ ਜਿਹਾ ਖਿੱਚ ਲੈ ਇੱਧਰ ਨੂੰ ਬੈੱਡ। ਚੱਲ, ਉਹ ਢੋਅ ਲੈ ਜਾਓ ਚੱਕ ਕੇ ਬਾਹਰ ਕੱਢ ਲਓ ਹੌਲੀ ਹੌਲੀ। ਆਹ ਢੋਅ ਕਢਾ ਦਿਓ ਪਹਿਲਾਂ ਬਾਹਰ, ਇੱਧਰ ਤੇ ਜਗ੍ਹਾ ਮਿਲ ਜੂ ਪੂਰੀ।
ਆ ਖੱਬਾ ਖੋਲ, ਸੋਫਾ ਆ ਇੱਧਰ ਪਾਸੇ।
ਢੋਅ ਲੈ ਜਾਓ ਉੱਧਰ, ਕੋਈ ਨਾ। ਨੀਵਾਂ ਰੱਖਿਓ, ਬਾਹਲਾ ਨਾ ਕਰਿਓ ਉੱਚਾ।
ਚਲੋ, ਪਰੇ ਖੜ੍ਹੀ ਕਰ ਦੇ ਪੁੱਤ ਬਾਹਰ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਨਟ ਪਰਲੀ ਸਾਈਡ ਤੋਂ ਖੋਲ੍ਹੋ। ਇੱਥੇ ਹੋਊਗਾ। ਵਿਚਾਲੇ ਵੀ ਹੋ ਸਕਦਾ, ਵਿਚਾਲੇ ਤਾਂ ਨਹੀਂ ਦੀਂਹਦਾ। ਵਿੱਚ ਦੋ ਹੀ ਹੋਣੇ ਆ। ਇਹ ਜਗ੍ਹਾ ਤਾਂ ਚੂਹਿਆਂ ਨੂੰ ਚਾਹੀਦਾ ਹੁੰਦਾ ਵਾ ਲੁਕਣ ਵਾਲਾ। ਚੂਹੇ ਤਾਂ ਪਹਿਲੇ ਮਸਾਂ ਖਤਮ ਹੁੰਦੇ ਆ।
ਜਿਹੜੇ ਘਰ ਆਹ ਥੱਲੇ ਵਾਲੀ ਚੀਜ਼, ਚੂਹੇ ਦੇ ਬੱਚੇ ਬੱਚੇ।
ਆਪਣੇ ਜਿਹੜਾ ਪੁਰਾਣੇ ਆ, ਉਹਨਾਂ ਦੇ ਥੱਲੇ ਜਾਲੀ ਲਵਾਈ ਹੋਈ ਐ ਇਹਨਾਂ ਦੇ ਥੱਲੇ, ਬਾਰੀਆਂ ਵਾਲੀ ਆਪਣੇ ਬਰੀਕ ਜਾਲੀ, ਫਿਰ ਉਹ ਵੜਦੇ ਨਹੀਂ ਗੇ। ਬਸ ਠੀਕ ਆ, ਕਰ ਦੇ ਗਾਂਹ ਨੂੰ, ਹੋਰ ਹੁੰਦਾ? ਹੋ ਜਾਣਾ। ਉਹਨੂੰ ਲਾ ਦੇ ਨਾਲ ਭੋਰਾ ਕੁ। ਐਂ ਕਰਨੀ ਪੈਣੀ ਐਡਜਸਟਮੈਂਟ ਕੇਰਾਂ, ਹੈਗੀ ਜਗ੍ਹਾ ਬਹੁਤ ਆ ਇਹ ਚ। ਮੂਹਰੇ ਲੰਘਣ ਨੂੰ ਹੈਗੀ ਆ ਵਾਧੂ ਆ। ਬਸ ਸੈੱਟ ਆ।
ਆਹ ਕੱਪੜਾ
ਆ ਲੈ, ਕੋਈ ਨਾ, ਫੇਰ ਲੋੜ ਪੈਣੀ ਆਪਾਂ ਨੂੰ, ਇੱਧਰ ਹੀ ਲੈ ਚੱਲ। ਤੂੜੀ ਵਾਲਾ ਆਪਣਾ ਅੱਧਾ ਆ ਜਾਣਾ ਬੀਮ ਤੱਕ ਇੱਧਰ, ਤੇ ਬਾਕੀ ਫਿਰ ਬਾਅਦ ਚ ਹੋਊਗਾ। ਢਾਹ ਢਵਾਈ ਇੱਧਰ ਲਾ ਜਾਣੀ, ਹੋ ਜਾਣਾ। ਇੱਧਰੋਂ ਗੇਟ ਖੋਲ੍ਹ ਲਿਆ ਇਹਦਾ। ਸਮਾਨ ਤਕਰੀਬਨ ਨਿਕਲ ਹੀ ਗਿਆ ਸਾਰਾ ਆਪਣਾ। ਇੱਧਰੋਂ ਹੋ ਗਿਆ ਵਿਹਲਾ।
ਆਹ ਪੁੱਤ ਭਾਂਡੇ ਜਿੱਥੇ ਰੱਖੇ ਆ ਨਾ ਸਾਰੇ।
ਆ ਉੱਥੇ ਰੱਖਿਆ ਹੋਇਆ ਬਾਅਦ ਚ ਪੇਟੀ ਤੇ ਹੀ।
ਹਾਂ, ਉੱਥੇ ਐਂ ਦੇ ਦਿਓ।
ਤੇ ਅੰਦਰੋਂ ਕਰਤਾ ਵਿਹਲਾ ਸਾਰਾ ਘਰ। ਇਹ ਵੀ ਪੇਟੀ ਤੇ ਰੱਖ ਦੂਗਾ ਉੱਧਰ ਹੀ। ਤੇ ਆ ਗਈ ਬੈਠਕ ਬੈਕ ਸਾਈਡ ਤੇ ਵੀ। ਸਾਰਾ ਤਕਰੀਬਨ ਹੋ ਗਿਆ ਵਿਹਲਾ, ਬਸ ਮਾੜਾ ਮੋਟਾ ਰਹਿ ਗਿਆ ਸਮਾਨ ਚੱਕਣ ਵਾਲਾ। ਇਹ ਘਰ ਠੰਡੇ ਹੁੰਦੇ ਸੀਗੇ, ਜਿਵੇਂ ਹੁਣ ਆਪਾਂ ਪਾਉਂਦੇ ਆ, ਤੌਰ ਤਰੀਕੇ ਚੇਂਜ ਹੋ ਗਏ ਆ, ਪਰ ਜਿਹੜਾ ਮਾਹੌਲ ਇਹ ਘਰਾਂ 'ਚ ਸੀਗਾ, ਉਹ ਨਵਾਂ ਘਰਾਂ 'ਚ ਜਾਣੀ ਸਿਸਟਮ ਚੇਂਜ ਹੋ ਗਿਆ ਕਿ ਓਨਾ ਜਾਣੀ ਸਵਾਦ ਨਹੀਂ ਆਉਂਦਾ ਰਹਿਣ ਦਾ। ਕਿਹੜੇ ਸੰਨ 'ਚ ਬਾਪੂ ਜੀ ਪਾਇਆ ਸੀ ਆਪਾਂ ਇਹ?
65, 70 ਦੇ ਪਾਇਆ ਹੋਊਗਾ, 65 ਤੋਂ 70।
65, 77 ਚ?
70 ਚ ਇੱਧਰ ਆ ਗਏ ਸੀ, ਇੱਧਰ।
ਵਿਆਹ ਇੱਧਰ ਹੀ ਹੋਏ ਪਾਪੇ ਦਾ ਉਦੋਂ? ਇੱਧਰ ਹੀ ਕੀਤਾ ਸੀ? ਅੰਦਰਲੇ ਘਰੋਂ ਆ ਗਏ ਜਦੋਂ, ਉਦੋਂ ਪਿੰਡ 'ਚ ਸੀ ਪਹਿਲਾਂ। ਚਲੋ, ਆਮ ਜਿਵੇਂ ਆਪਾਂ ਐਵਰੇਜ ਕੱਢਦੇ ਆਂ, 30 ਤੋਂ 40 ਸਾਲ ਘਰ ਐਵਰੇਜ ਕੱਢਦਾ ਸਮੇਂ ਦੇ ਮੁਤਾਬਕ, ਫਿਰ ਉਦੋਂ ਨੂੰ ਚੇਂਜ ਹੋਣ ਲੱਗ ਜਾਂਦਾ ਸਿਸਟਮ, ਬਾਹਰਲਾ ਅੰਦਰਲਾ। ਯਾਨੀ 30 ਤੋਂ 35 ਸਾਲ ਦੀ ਐਵਰੇਜ ਜਿਵੇਂ ਆਮ ਕੱਢਦੇ ਆਂ ਆਪਾਂ ਘਰ ਦੀ ਇੱਕ ਦੀ, ਜਿਹੜਾ ਅੱਜ ਵੀ ਪਾਉਣਾ, ਇਹਨੇ ਵੀ 30 ਸਾਲਾਂ ਬਾਅਦ ਯਾਨੀ ਚੇਂਜ ਹੋ ਜਾਣਾ ਵਾ ਤਕਰੀਬਨ ਆਉਣ ਵਾਲੇ ਟਾਈਮ 'ਚ। ਚਲੋ, ਵਧੀਆ ਰਿਹਾ ਸਿਸਟਮ ਘਰ ਦਾ। ਦਲਾਨ ਆਪਣਾ ਹੈਗਾ ਇਹ ਸੱਤ ਖਾਨਾ ਤੇ ਇੱਧਰ ਨੂੰ ਡਬਲ, ਤੇ ਇਹ ਜਿਹੜੇ ਗਾਡਰ ਆਪਣੇ ਸਿਰੇ ਤੋਂ ਸਿਰੇ ਹੋਣੇ ਆ ਇਹ। ਇਹ ਬਾਪੂ ਜੀ ਕਿੰਨੇ ਆਪਣੇ ਆ ਗਏ ਆ ਗਾਡਰ, ਕੈ ਫੁੱਟ ਆ ਇਹ? ਇੱਕ ਹੀ ਆ ਇਹ। ਕੈ ਫੁੱਟ ਆ ਚੌੜਾਈ ਇਹਦੀ? ਕਿੰਨੀ, 20 ਫੁੱਟ ਕਹਿੰਦੇ ਮੈਂ ਤੇਰੇ ਤੋਂ?
ਹਾਂ, ਇਹਦੀ ਗਾਡਰ ਦੀ?
24 ਹੋਊਗਾ, 12।
24 ਫੁੱਟ?
24 ਫੁੱਟ ਹੋਊਗਾ ਕਿਉਂਕਿ, ਹੈਂ? 24 ਫੁੱਟ ਚੌੜਾਈ ਹੈ ਇਹਦੀ। ਇੱਧਰ ਨੂੰ 30 ਕਿੰਨੇ? ਸੱਤ ਆ ਖਾਨਾ?
14 ਖਾਨਾ।
ਹਾਂ, 14 ਖਾਨਾ ਇਹ ਬਰਾਂਡਾ ਜਿਹੜਾ ਆਪਣਾ 14 ਖਾਨਾ ਦਾ ਇਹ। ਇੱਧਰ ਪੇਟੀਆਂ ਵਾਲਾ ਆ ਗਿਆ ਸਿਸਟਮ। ਇਹ ਚ ਗਹੀ ਆ ਸਾਰੇ ਦੇ ਉੱਪਰ। ਇੱਧਰ ਪੇਟੀਆਂ ਲੱਗੀਆਂ ਹੋਈਆਂ ਸੀਗੀਆਂ। ਤੇ ਇਹ ਘਰ ਜਾਣੀ ਬਿਜੀ ਰਿਹਾ ਪੂਰਾ, ਐਨ ਮਾਹੌਲ ਸੀਗਾ ਪੂਰਾ ਘਰ ਦਾ ਇਹਦਾ। ਤੇ ਇਹ ਤੋਂ ਬਾਅਦ ਜਿਉਂ-ਜਿਉਂ ਨਵੇਂ ਸਿਸਟਮ 'ਚ ਆਉਂਦੇ ਜਾਂਦੇ ਆ ਤੇ ਤੁਸੀਂ ਇਕਾਂਤ ਮਹਿਸੂਸ ਕਰਨ ਲੱਗ ਜਾਂਦੇ ਆ। ਤੇ ਜਾਣੀ ਜਿਹੜਾ ਇਹ ਘਰਾਂ ਦਾ ਮਾਹੌਲ ਸੀਗਾ ਤੇ ਇਹ ਨਹੀਂ ਮੁੜ ਕੇ ਮਿਲਣਾ ਇੱਕ ਛੱਤ ਥੱਲੇ। ਹੈ ਬਾਪੂ ਜੀ?
47 ਬਾਈ ਕਿੰਨੇ ਆ?
47 ਕਿਹੜਾ?
47 ਬਾਈ 80, 85 ਜੀ ਖਨੀ।
ਉਹ 47 ਬਾਈ, ਨਹੀਂ, 85 ਨਹੀਂਗਾ। 67 ਆ ਉਹ, 67 ਆ ਆਪਾਂ ਜਿਹੜਾ ਪਾਉਣਾ ਵਾ, 47 67 ਆ। ਆਹੋ, ਚੌੜਾਈ ਹੋਊਗੀ ਇੱਧਰ ਨੂੰ, ਪਿੱਛੇ ਨੂੰ 47 ਹੋਊਗਾ।
ਕਈਆਂ ਪੇਟੀਆਂ ਰੱਖੀਆਂ, ਪੇਟੀਆਂ ਨੂੰ ਬਾਹਰ ਨੂੰ
ਉਵੇਂ ਬਸ ਰੱਖ ਦੇਣਾ ਆਪਾਂ। ਸਮਾਨ ਸਾਰਾ ਆਪਣਾ ਹੋ ਗਿਆ ਸੈੱਟ ਇੱਧਰ, ਚਿਣਿਆ ਗਿਆ ਤਕਰੀਬਨ ਸਾਰਾ। ਬਾਕੀ ਇੱਧਰ ਲਾ ਤਾ, ਇਹਨਾਂ ਤੇ ਪਾ ਦਾਂਗੇ ਪੱਲੜ ਪੁੱਲੜ ਹੁਣ। ਤੇ ਬਾਕੀ ਦੇਖਦੇ ਆਂ ਕਿੰਨਾ ਕੁ ਕੰਮ ਹੋਇਆ। ਇੱਧਰੋਂ ਨੇੜੇ ਹੋ ਗਿਆ, ਚੱਲ ਆ ਖੋਲ੍ਹਣਾ ਨਾ।
ਸ਼ੁਰੂ ਕਰਤਾ ਇਹਨਾਂ ਨੇ ਕੰਮ, ਖਿਲਾਰ ਦੇਣਾ ਕੇਰਾਂ ਹੀ ਬਸ। ਇੱਧਰ ਤਾਂ ਕੁਛ ਨਹੀਂ ਕੀਤਾ ਹਜੇ। ਇੱਧਰ ਸਾਰਾ ਪੇਟੀਆਂ ਤੋਂ ਬਾਅਦ ਜਾਣੀ ਉਦੋਂ 12 ਕੁ ਵਜੇ ਤਾਈਂ ਸਾਰਾ ਕੰਮ ਨਿਬੜ ਗਿਆ ਸੀ ਇਹਦਾ, ਚੱਕ ਚਕਈਏ ਦਾ। ਤੇ ਉਦੋਂ ਬਾਅਦ ਇਹਨਾਂ ਨੇ ਪੱਟ ਤਾ ਫਰਸ਼। ਦਿਲਾ, ਹਜੇ ਵੀ ਠੰਡਾ ਪਿਆ ਘਰ ਪੂਰਾ। ਤੇ ਇੱਧਰੋਂ ਟਾਈਲਾਂ ਬਾਹਰ ਕੱਢਤੀਆਂ ਇਹਨਾਂ ਨੇ ਸਾਰੀਆਂ। 10-15, 15 ਕੁ ਦਿਨਾਂ ਚ ਮੈਨੂੰ ਲੱਗਦਾ ਕਹਿੰਦੇ ਸੀਗੇ 15 ਦਿਨਾਂ ਚ ਵੀ ਚੱਕ ਦਾਂਗੇ ਸਾਰਾ ਕੁਛ। ਖਿਲਾਰ ਦੇਣਾ ਇਹਨਾਂ ਨੇ। ਅੱਜ ਬੰਦੇ ਪੰਜ ਸੀਗੇ, ਅੱਜ ਦੀ ਅੱਧੀ ਦਿਹਾੜੀ ਤਾਂ ਅੱਜ ਚੱਕ ਚਕਈਏ ਜੀ ਲੰਘ ਗਈ। ਚਲੋ ਕੇਰਾਂ ਖਤਮ ਹੋ ਗਿਆ ਕੰਮ, ਚੱਲ ਪਿਆ। ਤੇ ਆਹ ਜਗ੍ਹਾ ਆਪਾਂ ਪਹਿਲਾਂ ਵਿਹਲੀ ਕਰ ਲਈ ਸੀਗੀ, ਇੰਨੀ ਹੀ ਇਹ ਜਗ੍ਹਾ ਵਾ। ਤੇ ਇਹਦਾ ਫਰਸ਼ ਪੱਟ ਗਏ ਸੀਗੇ, 2 ਦਿਨ ਹੋ ਗਏ ਇਹਨਾਂ ਨੂੰ ਪੱਟਦਿਆਂ ਨੂੰ। ਇੱਧਰਲਾ ਖਿਲਾਰਤਾ ਇਹਨਾਂ ਨੇ। ਆਹ ਲੈਂਟਰ ਜਿਹਾ ਕੰਮ ਆ ਸਕਦਾ ਆਪਣੇ?
ਆ ਜੂ ਕਿਤੇ।
ਕਿੱਥੇ ਕਰੀਏ ਇਹਨੂੰ? ਇਹ ਬਣਿਆ ਬਣਿਆ ਹੀ ਆ ਸਲੈਬ, ਜਹਾਜ਼ ਜਿਹਾ ਵਾ।
ਦਿਮਾਗ ਲਾਉਣਾ ਪਊਗਾ।
ਤੇ ਆ ਗਈ ਬੈਕ ਸਾਈਡ ਤੇ ਆਪਣੇ ਕੁਟੀਆ ਸਾਹਿਬ। ਤੇ ਕੰਧ ਅਲੱਗ ਤੋਂ ਆ ਜਾਣੀ, ਇਹ ਸਾਂਝੀ ਨਹੀਂ ਹੈਗੀ। ਕੁਟੀਆ ਦਾ ਪਿੱਛੇ ਆ ਜਾਣੀ ਆਪਣੀ ਜਗ੍ਹਾ ਇੱਧਰੋਂ ਹਟ ਕੇ 9 ਇੰਚ। ਗਮਲੇ ਇੱਥੇ ਵੀ ਪਏ ਆ ਦੋ, ਇਹ ਵੀ ਭਰ ਦਾਂਗੇ, ਬੂਟੇ ਲਾ ਦਾਂਗੇ। ਆਹ ਦੇ ਆਹ ਪਾਣੀ ਲੀਕ ਹੈ, ਇੱਥੇ ਲਾਉਣਾ ਵਾ। ਆਹ ਪੈਪ ਆ ਦੇਖ ਲਾ ਹੁਣ। 1.5 ਦੀ ਹੋਊ। ਉਹ ਤੇ ਪੜ੍ਹ ਕੇ ਆ ਤਾਂ ਯੂਨੀਅਨ ਜੇ ਤੇ ਉਹ ਪਰੇ ਵੀ ਲੱਗੀ ਹੈ ਟੀ, ਦੇਖ ਉਹ ਤੇ ਲਿਖਿਆ ਹੋਊ MM ਕਿੰਨੇ ਆ। ਧਿਆਨ ਨਾਲ ਜਾਈਂ ਬਾਲਾ, ਕਿਤੇ ਖਾਮੀ ਨਾ ਹੋਵੇ ਵਿੱਚੋਂ ਕਈ ਵਾਰੀ। ਕੰਧ ਤੇ ਤੁਰ। ਬਾਕੀ ਆਹ ਜਗ੍ਹਾ ਜੀ ਆਪਣੇ ਕੰਮ ਹੀ ਨਹੀਂ ਆਈ ਪਹਿਲਾਂ ਤੋਂ। ਕੁਟੀਆ ਸਾਹਿਬ ਦੀ ਵੀ ਕੰਧ ਬਾਅਦ ਚ ਹੋਈ ਆ ਤੇ ਵਿਹਲਾ ਹੀ ਰਿਹਾ ਆਪਣਾ ਗੋਸ਼ਾ ਜਿਹਾ। ਇਹ ਲਿਖਿਆ ਹੋਊ MM ਕੁਛ ਤੇਰੇ ਐਲਬੋ ਤੇ ਪੈਰ ਥੱਲੇ।